ਪੰਜਾਬ 'ਚ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਅੱਜ ਬੁੱਧਵਾਰ ਨੂੰ ਜਿਮਨੀ ਚੋਣ ਹੋ ਰਹੀ ਹੈ। ਬੁੱਧਵਾਰ ਸਵੇਰੇ ਸੱਤ ਵਜੇ ਤੋਂ ਵੋਟਿੰਗ ਸ਼ੁਰੂ ਹੋ ਗਈ ਹੈ। ਇਹ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਇਸ ਸੀਟ ਤੇ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਵੋਟਰ ਨੇ। ਇਨ੍ਹਾਂ ਵਿੱਚੋਂ ਉਣਾਨਵੇਂ ਹਜ਼ਾਰ ਛੇ ਸੌ ਉਣੱਤੀ ਪੁਰਸ਼ ਅਤੇ ਬਿਆਸੀ ਹਜ਼ਾਰ ਤਿੰਨ ਸੌ ਛੱਬੀ ਔਰਤਾਂ ਸ਼ਾਮਲ ਨੇ। ਨਾਲ ਹੀ ਉਕਤ ਖੇਤਰ 'ਚ ਅੱਠ ਤੀਜੇ ਲਿੰਗ ਦੇ ਵੋਟਰ ਨੇ। ਕੁੱਲ ਇੱਕ ਸੌ ਇਕਿਆਸੀ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਵੋਟਿੰਗ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਇੱਥੇ ਸੱਤ ਸੌ ਜਵਾਨ ਤਾਇਨਾਤ ਕੀਤੇ ਗਏ ਨੇ। ਇਸ ਸੀਟ ਤੇ ਤਿਕੋਣਾ ਮੁਕਾਬਲਾ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਸਾਬਕਾ ਭਾਜਪਾ ਦੇ ਸੀਤਲ ਅੰਗੁਰਾਲ, ਆਪ ਵੱਲੋਂ ਭਾਜਪਾ ਦੇ ਸਾਬਕਾ ਮੰਤਰੀ ਪੁੱਤਰ ਮਹਿੰਦਰ ਭਗਤ ਅਤੇ ਕਾਂਗਰਸ ਵੱਲੋਂ ਸਾਬਕਾ senior deputy mayor Surinder Kaur, Akali Dal ਵੱਲੋਂ ਸੁਰਜੀਤ ਕੌਰ ਅਤੇ ਬਸਪਾ ਵੱਲੋਂ ਬਿੰਦਰ ਲਾਖਾ ਚੋਣ ਲੜ ਰਹੇ ਨੇ। ਇਸ ਸੀਟ ਦੀ ਖਾਸੀਅਤ ਇਹ ਹੈ ਕਿ ਹਰ ਵਾਰ ਇੱਥੋਂ ਨਵੀਂ ਪਾਰਟੀ ਚੋਣ ਜਿੱਤਦੀ ਰਹੀ ਹੈ। ਦੋ ਹਜ਼ਾਰ ਬਾਰਾਂ 'ਚ ਭਾਜਪਾ, ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਅਤੇ ਦੋ ਹਜ਼ਾਰ ਬਾਈ ਵਿੱਚ ਆਪ ਨੇ ਸੀਟ ਜਿੱਤੀ ਸੀ। ਪੰਜਾਬ 'ਚ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਅੱਜ ਬੁੱਧਵਾਰ ਨੂੰ ਜਿਮਨੀ ਚੋਣ ਹੋ ਰਹੀ ਹੈ। ਬੁੱਧਵਾਰ ਸਵੇਰੇ ਸੱਤ ਵਜੇ ਤੋਂ ਵੋਟਿੰਗ ਸ਼ੁਰੂ ਹੋ ਗਈ ਹੈ। ਇਹ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਇਸ ਸੀਟ ਤੇ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਵੋਟਰ ਨੇ। ਇਨ੍ਹਾਂ ਵਿੱਚੋਂ ਉਣਾਨਵੇਂ ਹਜ਼ਾਰ ਛੇ ਸੌ ਉਣੱਤੀ ਪੁਰਸ਼ ਅਤੇ ਬਿਆਸੀ ਹਜ਼ਾਰ ਤਿੰਨ ਸੌ ਛੱਬੀ ਔਰਤਾਂ ਸ਼ਾਮਲ ਨੇ। ਨਾਲ ਹੀ ਉਕਤ ਖੇਤਰ 'ਚ ਅੱਠ ਤੀਜੇ ਲਿੰਗ ਦੇ ਵੋਟਰ ਨੇ। ਕੁੱਲ ਇੱਕ ਸੌ ਇਕਿਆਸੀ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਵੋਟਿੰਗ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਇੱਥੇ ਸੱਤ ਸੌ ਜਵਾਨ ਤਾਇਨਾਤ ਕੀਤੇ ਗਏ ਨੇ। ਇਸ ਸੀਟ ਤੇ ਤਿਕੋਣਾ ਮੁਕਾਬਲਾ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਸਾਬਕਾ ਭਾਜਪਾ ਦੇ ਸੀਤਲ ਅੰਗੁਰਾਲ, ਆਪ ਵੱਲੋਂ ਭਾਜਪਾ ਦੇ ਸਾਬਕਾ ਮੰਤਰੀ ਪੁੱਤਰ ਮਹਿੰਦਰ ਭਗਤ ਅਤੇ ਕਾਂਗਰਸ ਵੱਲੋਂ ਸਾਬਕਾ senior deputy mayor Surinder Kaur, Akali Dal ਵੱਲੋਂ ਸੁਰਜੀਤ ਕੌਰ ਅਤੇ ਬਸਪਾ ਵੱਲੋਂ ਬਿੰਦਰ ਲਾਖਾ ਚੋਣ ਲੜ ਰਹੇ ਨੇ। ਇਸ ਸੀਟ ਦੀ ਖਾਸੀਅਤ ਇਹ ਹੈ ਕਿ ਹਰ ਵਾਰ ਇੱਥੋਂ ਨਵੀਂ ਪਾਰਟੀ ਚੋਣ ਜਿੱਤਦੀ ਰਹੀ ਹੈ। ਦੋ ਹਜ਼ਾਰ ਬਾਰਾਂ 'ਚ ਭਾਜਪਾ, ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਅਤੇ ਦੋ ਹਜ਼ਾਰ ਬਾਈ ਵਿੱਚ ਆਪ ਨੇ ਸੀਟ ਜਿੱਤੀ ਸੀ। ਪੰਜਾਬ 'ਚ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਅੱਜ ਬੁੱਧਵਾਰ ਨੂੰ ਜਿਮਨੀ ਚੋਣ ਹੋ ਰਹੀ ਹੈ। ਬੁੱਧਵਾਰ ਸਵੇਰੇ ਸੱਤ ਵਜੇ ਤੋਂ ਵੋਟਿੰਗ ਸ਼ੁਰੂ ਹੋ ਗਈ ਹੈ। ਇਹ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਇਸ ਸੀਟ ਤੇ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਵੋਟਰ ਨੇ। ਇਨ੍ਹਾਂ ਵਿੱਚੋਂ ਉਣਾਨਵੇਂ ਹਜ਼ਾਰ ਛੇ ਸੌ ਉਣੱਤੀ ਪੁਰਸ਼ ਅਤੇ ਬਿਆਸੀ ਹਜ਼ਾਰ ਤਿੰਨ ਸੌ ਛੱਬੀ ਔਰਤਾਂ ਸ਼ਾਮਲ ਨੇ। ਨਾਲ ਹੀ ਉਕਤ ਖੇਤਰ 'ਚ ਅੱਠ ਤੀਜੇ ਲਿੰਗ ਦੇ ਵੋਟਰ ਨੇ। ਕੁੱਲ ਇੱਕ ਸੌ ਇਕਿਆਸੀ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਵੋਟਿੰਗ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਇੱਥੇ ਸੱਤ ਸੌ ਜਵਾਨ ਤਾਇਨਾਤ ਕੀਤੇ ਗਏ ਨੇ।
ਇਸ ਸੀਟ ਤੇ ਤਿਕੋਣਾ ਮੁਕਾਬਲਾ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਸਾਬਕਾ ਭਾਜਪਾ ਦੇ ਸੀਤਲ ਅੰਗੁਰਾਲ, ਆਪ ਵੱਲੋਂ ਭਾਜਪਾ ਦੇ ਸਾਬਕਾ ਮੰਤਰੀ ਪੁੱਤਰ ਮਹਿੰਦਰ ਭਗਤ ਅਤੇ ਕਾਂਗਰਸ ਵੱਲੋਂ ਸਾਬਕਾ senior deputy mayor Surinder Kaur, Akali Dal ਵੱਲੋਂ ਸੁਰਜੀਤ ਕੌਰ ਅਤੇ ਬਸਪਾ ਵੱਲੋਂ ਬਿੰਦਰ ਲਾਖਾ ਚੋਣ ਲੜ ਰਹੇ ਨੇ। ਇਸ ਸੀਟ ਦੀ ਖਾਸੀਅਤ ਇਹ ਹੈ ਕਿ ਹਰ ਵਾਰ ਇੱਥੋਂ ਨਵੀਂ ਪਾਰਟੀ ਚੋਣ ਜਿੱਤਦੀ ਰਹੀ ਹੈ। ਦੋ ਹਜ਼ਾਰ ਬਾਰਾਂ 'ਚ ਭਾਜਪਾ, ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਅਤੇ ਦੋ ਹਜ਼ਾਰ ਬਾਈ ਵਿੱਚ ਆਪ ਨੇ ਸੀਟ ਜਿੱਤੀ ਸੀ।